ਦੋਸਤੋ ਜਿਹੜੇ ਵੀਰ ਨੂੰ ਅਸੀਂ ਅਜਨਾਲੇ ਏਰੀਆ ਦੇ ਵਿੱਚੋਂ ਲੈ ਕੇ ਆਏ ਛੜਾ ਕੇ ਜੀ ਕੱਲ ਪਰਸੋਂ ਤੁਸੀਂ ਵੀਡੀਓ ਦੇਖ ਰਹੇ ਹੋ ਇੱਕ ਸਾਬਕਾ ਫੌਜੀ ਸੀਗੇ ਉਹਨਾਂ ਦੇ ਘਰ ਦੇ ਵਿੱਚੋਂ ਇਹ ਉਹਨਾਂ ਦਾ ਪਰਿਵਾਰ ਮਿਲ ਗਿਆ ਜੀ ਬੜੀ ਖੁਸ਼ੀ ਦੀ ਗੱਲ ਆ ਹਾਂ ਹਾਂ ਬਾਈ ਤੇਰੇ ਪੈਰ ਤੇਰੀ ਹੱਥ ਲਾ ਮਗਰੀ ਬਰੀਲੇ ਇਹ ਤਾਂ ਰੱਬੀ ਰੂਹਾਂ ਹੁੰਦੀਆਂ ਨੇ ਅਸਲ ਪਵਾ ਲੋ ਹੁਣ ਤਾਂ ਕੋਈ ਗੱਲ ਨਹੀਂ ਜੀ ਵਿਚਾਰਾ ਇੱਥੇ 8 ਸਾਲ ਤੋਂ ਇਕੱਲੇ ਚੱਲ ਰਿਹਾ ਜੀ ਨੀਰਾ ਪਵਾ ਲਿਆ ਲਵੇ ਖੜ ਕੇ ਨੀਰਾ ਬੜਾ ਲਿਆ ਗੋਹਾ ਚਕਾ ਲਿਆ ਨੀਰਾ ਬੜਾ ਲਿਆ ਦੇਖੋ ਕਾ ਨੂੰ ਆ ਜੀ ਖਰਾਬ ਬਾਪੂ ਜੀ ਤੁਹਾਨੂੰ ਦੱਸਦੇ ਆ ਵੀਰੇ ਕੀ ਨਾਮ ਹੈ ਆਪਕਾ ਨਿਰਮਲ ਕੁਮਾਰ ਨਿਰਮਲ ਕੁਮਾਰ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਹਾਂ ਜੀ ਇਹ ਕੀ ਇਹਦਾ ਇਹਦਾ ਜ਼ੁਲਮ ਕੀ ਹੈ ਇਹਦਾ ਜ਼ੁਲਮ ਸਿਰਫ ਇਹ ਆ ਵੀ ਇਹ ਰੇਲਵੇ ਸਟੇਸ਼ਨ ਤੇ ਆ ਗਿਆ ਬੰਦੇ ਫੜ ਲਿਆ ਹੁੰਦੇ ਨੇ ਜੀ ਇਹ ਇਹ ਤਾਂ ਭੁੱਖ ਦਾ ਵਿਚਾਰਾ ਮਾਰਿਆ ਸੀ ਤੇ ਇੱਥੇ ਡਿਆ ਗਿਆ ਬਸ ਉਹੀ ਕਹਾਣੀ ਜੀ ਬੜੇ ਦੁੱਖ ਦੀ ਗੱਲ ਆ ਅਸੀਂ ਅੰਮ੍ਰਿਤਸਰ ਉਗਰੌਲਖ ਪਿੰਡ ਦੇ ਵਿੱਚ ਖੜੇ ਆ ਜੀ ਵੀ ਇਹ ਬਾਪੂ ਜੀ ਇਹਨਾਂ ਨੇ ਫੌਜ ਦੇ ਵਿੱਚ ਨੌਕਰੀ ਕਰੀ ਆ ਫੌਜੀ ਨੂੰ ਕਿੰਨਾ ਸਲੂਟ ਮਾਰੇ ਜਾਂਦੇ ਨੇ ਸਤਿਕਾਰ ਸੀਗਾ ਫੌਜ ਦਾ ਵੀ ਫੌਜ ਸਾਡੀ ਰੱਖੀ ਕਰਦੀ ਐ ਪਰ ਤੁਸੀਂ ਦੇਖੋ ਅੱਜ ਫੌਜ ਸਾਡੇ ਨਾਲ ਕੀ ਕੁਝ ਕਰਦੀ ਐ ਸਾਬਕਾ ਫੌਜੀ ਨੇ ਮੈਨੂੰ ਲੱਗਦਾ ਇਦਾਂ ਦੇ ਇਨਸਾਨਾਂ ਦੀ ਜਿਹੜੀ ਪੈਂਸਲਾਂ ਵੀ ਜਿਹੜਾ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਸਾਡੇ ਬੱਚੇ ਕਿੰਨੇ ਤੁਸੀਂ ਪੰਜਾਬ ਦੇ ਜਿਹੜੇ ਫੜਫੜ ਕੇ ਘਰਾਂ ਚ ਰੱਖ ਰੱਖੇ ਨੇ ਕੀ ਦਿੱਕਤ ਐ ਬਾਪੂ ਜੀ ਇਹ ਜੇ ਤੁਸੀਂ ਗਲਤ ਨਾ ਹੁੰਦੇ ਤੁਸੀਂ ਕਿਉਂ ਚਿਹਰਾ ਟਕੋਗੇ ਵੀਰੇ ਯਾ ਕਿ ਉਹ ਘਰ ਤੋਂ ਬੱਲੀਆ ਧੁੰਮਈ ਹੋ ਵਾਹਿਗੁਰੂ ਵਾਹਿਗੁਰੂ ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ ਬੀਰੇ ਨਹੀਂ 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 ਮੇਰੇ ਭਾਈ ਨਹੀਂ ਨਹੀਂ ਕੋਈ ਗੱਲੇ ਨਹੀਂ ਕੋਈ ਗੱਲੇ ਨਹੀਂ ਕੋਈ ਗੱਲੇ ਨਹੀਂ ਕੋਈ ਗੱਲੇ ਨਹੀਂ ਤੁਸੀਂ ਰੋਵੋ ਨਾ ਰੋਵੋ ਨਾ ਕੋਈ ਗੱਲ ਨਹੀਂ ਦੋਸਤੋ ਜਿਹੜੇ ਵੀਰ ਨੂੰ ਅਸੀਂ ਅਜਨਾਲੇ ਏਰੀਆ ਦੇ ਵਿੱਚੋਂ ਲੈ ਕੇ ਆਏ ਛੜਾ ਕੇ ਜੀ ਕੱਲ ਪਰਸੋਂ ਤੁਸੀਂ ਵੀਡੀਓ ਦੇਖ ਰਹੇ ਹੋ ਇੱਕ ਸਾਬਕਾ ਫੌਜੀ ਸੀਗੇ ਉਹਨਾਂ ਦੇ ਘਰ ਦੇ ਵਿੱਚੋਂ ਇਹ ਉਹਨਾਂ ਦਾ ਪਰਿਵਾਰ ਮਿਲ ਗਿਆ ਜੀ ਬੜੀ ਖੁਸ਼ੀ ਦੀ ਗੱਲ ਆ ਇਹ ਨਿਰਮਲ ਨਾਮ ਸੀ ਨਾ ਨਿਰਮਲ ਜੀ ਨਿਰਮਲ ਕੁਮਾਰ ਨਿਰਮਲ ਜੀ ਦੇ ਇਹ ਬੇਟਾ ਆ ਜੀ ਇਹ 15 ਸਾਲ ਤੋਂ ਇਹ ਬਜ਼ੁਰਗ ਲਾਪਤਾ ਸੀਗੇ ਤੁਸੀਂ ਦੇਖੋ ਉੱਥੇ ਕਿੰਨੀ ਤਸ਼ੱਦਦ ਘਰ ਦੇ ਵਿੱਚ ਉਸ ਇਨਸਾਨ ਤੇ ਹੋ ਰਹੀ ਸੀ ਇੱਕ ਜਿਹੜਾ ਸਾਬਕਾ ਫੌਜੀ ਵੱਲੋਂ ਕੁਝ ਵੀਰਾਂ ਨੇ ਕਿਹਾ ਵੀ ਫੌਜੀ ਸ਼ਬਦ ਨਹੀਂ ਵਰਤਣਾ ਸੀ ਦੇਖੋ ਇੱਕ ਫੌਜ ਦੀ ਜ਼ਿੰਮੇਵਾਰੀ ਬਣਦੀ ਆ ਸਾਡੇ ਨਾਗਰਿਕਾਂ ਲਈ ਵੀ ਸਾਡੀ ਜੇਕਰ ਉਹਨਾਂ ਨੇ ਨੌਕਰੀ ਕੀਤੀ ਆ ਤਾਂ ਉਹਨਾਂ ਦਾ ਆਮ ਨਾਗਰਿਕ ਲਈ ਕੀ ਜ਼ਿੰਮੇਵਾਰੀ ਬਣਦੀ ਆ ਕੀ ਕਿਸੇ ਬਜ਼ੁਰਗਾਂ ਨੂੰ ਗੁਲਾਮ ਬਣਾ ਕੇ ਤਸ਼ੱਦਦ ਕਰਨਾ ਜ਼ਿੰਮੇਵਾਰੀ ਆ ਤੇ ਤੁਸੀਂ ਦੇਖ ਰਹੇ ਹੋ ਬਾਕੀ ਅਸੀਂ ਜਾਂਚ ਪੜਤਾਲ ਹੁਣ ਕਰਨੀ ਸ਼ੁਰੂ ਕੀਤੀ ਆ ਜੀ ਸਾਰਾ ਕੁਝ ਜਿਹੜਾ ਉਹ ਜਿਹੜੇ ਸ਼ਬਦ ਇਹ ਦੱਸਦੇ ਨੇ ਚਾਚੇ ਤਾਏ ਉਹ ਸਾਰਾ ਕੁਝ ਉਹ ਬੋਲਦੇ ਨੇ ਆਪ ਆਪ ਕਹ ਲੱਗਤੇ ਹੋ ਉਹਨਕੇ بیٹے ਹੈ ਕੀ ਨਾਮ ਹੈ ਆਪਕਾ ਜੀ ਸਿੱਧੂ ਸਿੱਧੂ ਆਪਕਾ ਭਾਈ ਮੈਂ ਸਭ ਲੁਧਿਆਣਾ ਦੇ ਰਹਤਾ ਹਾਂ ਓਕੇ ਆਪ ਭਾਈ ਕੌਣ ਹੋ ਬڑا ਭਾਈ ਹੈ ਮੇਰਾ ਆਪਕਾ ਕੀ ਨਾਮ ਹੈ ਖੱਲੂ ਪ੍ਰਸਾਦ ਕੱਲੂ ਆਪ ਇਨਕਾ ਵੀ ਨਾਮ ਉਹਨਾਂ ਨੇ ਲਿਆ ਥਾ ਇਸ ਵੀਰੇ ਦਾ ਨਾਮ ਉਹਨਾਂ ਨੇ ਲੈਤਾ ਸੀ ਵੀਡੀਓ ਦੇ ਵਿੱਚ ਵੀ ਕੱਲੂ ਮੇਰਾ ਜਿਹੜਾ ਭਰਾ ਭਰਾ ਹੋ ਤੁਸੀਂ ਨਹੀਂ ਆਪਕੇ ਲੱਗਤੂ ਮੈਂ ਹੁਣ ਦਾ ਚਾਚਾ ਲੱਗਦਾ ਹਾਂ ਚਾਚਾ ਆਪਕਾ ਕੀ ਨਾਮ ਹੈ ਬੁਚਲ ਨਾਮ ਹੈ ਓਕੇ ਔਰ ਹੁਣ ਅਸੀਂ ਇਹਨਾਂ ਨੂੰ ਮਿਲਾਉਣ ਲੱਗੇ ਆਂ ਜੀ ਬਾਕੀ ਅੱਗੇ ਆਪਾਂ ਜਾਂਚ ਪੜਤਾਲ ਕਰਦੇ ਸਾਡੇ ਲਈ ਖੁਸ਼ੀ ਬਹੁਤ ਵੱਡੀ ਆ ਵੀ ਜਦੋਂ ਅਸੀਂ ਇੱਕ ਇਨਸਾਨ ਨੂੰ ਛੜਾਕੀ ਲੈ ਕੇ ਆਉਨੇ ਆਂ ਔਰ ਉਹਦਾ ਪਰਿਵਾਰ ਜਦੋਂ ਸਾਨੂੰ ਮਿਲਦਾ ਅਸੀਂ ਤੁਹਾਨੂੰ ਸੀਨਾ ਖੋਲ ਕੇ ਨਹੀਂ ਦਿਖਾ ਸਕਦੇ ਤੁਹਾਡਾ ਤਹਿ ਦਿਲੋਂ ਧੰਨਵਾਦ ਤੁਸੀਂ ਇੰਨਾ ਵੀਡੀਓ ਨੂੰ ਸ਼ੇਅਰ ਕੀਤਾ ਤੇ ਉਹਨਾਂ ਦੀ ਫੈਮਿਲੀ ਤੱਕ ਵੀਡੀਓ ਪਹੁੰਚ ਗਈ ਤੇ ਅਸੀਂ ਉਹਨਾਂ ਬਜ਼ੁਰਗਾਂ ਨੂੰ ਵੀ ਬੁਲਾਵਾਂਗੇ ਤੇ ਤੁਹਾਨੂੰ ਦੱਸਣਾ ਚਾਹੁੰਦੇ ਆਂ ਪਹਿਲਾਂ ਤੁਸੀਂ ਇਹ ਦੱਸੋ ਵੀਰੇ आपके पास हमारी वीडियो कैसे पहुंची किसने बताया आपको हमियोर से था। कुरियो, कुरियो हम छोड़े हैं ना से और मोबाइल भी मोबाइल से भी गया है नहीं पहले आपको किसने बताया अभी आपका भाई मिल गया वो वाला बताया कोरियर वाला वो कहाँ था कोरियर वाला रानीगंज रानीगंज आप कहाँ के रहने वाले हैं बैरिया के रहने वाले बैरिया जी बैरिया कहाँ पड़ता है बैरिया जी बड़ी खुशी की बात है इनका इनके जो पिताजी है वो पंद्रह साल कितने साल से लापता थे चौदह पंद्रह साल चौदह पंद्रह साल से लापता थे और बड़ी खुशी की बात है आज इनके पिताजी मिल रहे इनको और इन्होंने बताया भी मेंटली प्रॉब्लम तो थी थोड़ी पर ढूंढ रहे थे जी मुझे ये बताओ भाई जब आपको पता चला आपके पिताजी मिल गए पहले आपने क्या सोचा था भी आपके पिताजी हैं या कुछ और सोचा नहीं। था नहीं तो आशा खो चुके थे खो चुके थे आपको लगता था कहीं मौत हो गई क्या यही समझा थे कहाँ ढूंढा कलकत्ता है बनारस ढूंढे हर जगह ढूंढे नहीं पता जो कोई बताया जा जा जो बताया कोई बताया कि यहाँ है, है सगरों ढूंढ के थक गए कितनी खुशी हुई जब ये मैसेज गया किया बहुत बढ़िया बहुत खुशी है जी सब अपने पिंड में बहुत लोग घेरे हुए हैं कि अब निर्मल जी से मुलाकात होगा थोड़ा वीडियो हम यहाँ बैठे हैं आपके पास कम से कम सही फोन आ गया वीडियो कॉलिंग आ गया कि थोड़ा दिखा दो दिखा दो हम कहे के साहब अंदर में मीटिंग चल रहा है मीटिंग खत्म होगा तो मैं उनसे भेंट कराऊंगा बात कराऊंगा ਬਹੁਤ ਹਮ ਲੋਗੋ ਨੂੰ ਖੁਸ਼ੀ ਹੋਇਆ ਇੱਥੇ ਆ ਕੇ ਸਾਡੀ ਅਸੀਂ ਇਸ ਚੀਜ਼ ਲਈ ਇਦਾਂ ਦੇ ਬੰਦਿਆਂ ਨੂੰ ਛਡਾਉਨੇ ਆਂ ਦੇਖੋ ਇੱਕ ਪੁੱਤ ਨੂੰ ਕੀ ਆਬਦੇ ਪਿਤਾ ਦੀ ਲੋੜ ਨਹੀਂ ਕੁਝ ਬੰਦੇ ਕਹਿੰਦੇ ਨੇ ਵੀ ਇਹ ਗਲਤ ਦਾ ਕਾਰਜ ਬਹ ਤਾਂ 99659 ਬੰਦੇ ਜਿਹੜੇ ਸਾਡੇ ਨਾਲ ਸਹਿਮਤ ਨੇ ਇਹ ਵੀਰ ਆ ਰਹੇ ਨੇ ਜੀ ਆਜੋ ਇਹ ਵੀਰ ਆ ਜੀ ਕਿਆ ਹਾਲ ਹੈ ਜੀ ਆਪਕਾ ਠੀਕ ਹੋ ਇਹ ਵੀਰ ਆ ਜੀ ਜਿਹਨੂੰ ਆਪਾਂ ਸਾਬਕਾ ਫੌਜੀ ਦੇ ਘਰ ਦੇ ਵਿੱਚੋਂ ਲੈ ਕੇ ਆਇਆ ਜੀ ਇਹ ਉਹੀ ਵੀਰ ਆ ਔਰ ਤੁਸੀਂ ਦੇਖ ਰਹੇ ਹੋ ਇਸ ਟਾਈਮ ਆਪਕਾ ਕਿਆ ਨਾਮ ਹੈ ਜੀ ਨਿਰਮਲ ਕੁਮਾਰ ਨਿਰਮਲ ਕੁਮਾਰ ਆਪਕੇ ਭਾਈ ਕਾ ਕਿਆ ਨਾਮ ਹੈ ਭਾਈ ਕੇ ਕੱਲੂ ਕੱਲੂ ਆਪਕੇ ਬੇਟੇ ਕਾ ਸਿਧਨਾ ਸਿੱਧੂ ਸਿੱਧੂ ਹਾਂ ਸਿਧਨਾਥ ਔਰ ਆਪਕੇ ਆਪਕੇ ਔਰ ਕੋਈ ਹੈ ਪਰਿਵਾਰ ਮੇ ਆਪਕੇ ਚਾਚਾ ਕਾ ਕਿਆ ਨਾਮ ਹੈ ਚਾਚਾ ਹਜਰੀਕੰਦ ਹਾਂ ਜੀ ਚਾਚਾ ਕਾ ਨਾਮ ਨਹੀਂ ਆ ਜੀ ਮੁਰੇ ਜੇਬਤਾਓ ਇਧਰ

ਚਲੋ ਇੰਨੀ ਬਹੁਤ ਆ ਜਾਂਚ ਪੜਤਾਲ ਸਹੀ ਹੋ ਗਈ ਉਹ ਇਹਨਾਂ ਦਾ ਬੇਟਾ ਜਿਹੜਾ ਭਾਵਕ ਹੋ ਗਿਆ ਇਹ ਕੌਣ ਹੈ ਇਹ ਕੌਣ ਹੈ ਲੜਕਾ ਦਾ ਸਰ ਸੀਨੀਅਰ ਸਵਾਂ ਯਾ ਕਿ ਉਹ ਘਰ ਤੋਂ ਬਗਲਿਆ ਘੁੰਮਈ ਹੋ ਵਾਹਿਗੁਰੂ ਵਾਹਿਗੁਰੂ ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ ਚੱਕ ਦਵਾਇ ਕੋਈ ਗੱਲ ਨਹੀਂ ਖੁਸ਼ ਰਹੋ ਕੋਈ ਬਾਤ ਨਹੀਂ ਆ ਵੀ ਯਾਰਾ ਹਮੇ ਬੜੀ ਖੁਸ਼ੀ ਹੋਈ ਯਾਰਾ ਆਪਕਾ ਪਿਤਾ ਮਿਲ ਗਿਆ ਨਾ ਮੈਂ ਹਮ 콜 ਕਰ ਸੀਨਾ 콜 ਕਰਨੀ ਬਤਾ ਸਕਤੇ ਭਾਈ ਵਾਹਿਗੁਰੂ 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 ਇਹ ਵੀ ਰੋਣ ਲੱਗ ਗਏ ਤੁਸੀਂ ਦੇਖੋ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਕੁਛ ਉੱਥੇ ਜਿਹੜਾ ਕਿੰਨਾ ਕੁ ਮਨ ਦੇ ਵਿੱਚ ਸੋਚਦੇ ਹੋਣਗੇ ਉਸ ਬੰਦੇ ਨੂੰ ਕਹਿੰਦੇ ਹੋਣਗੇ ਵੀ ਮੇਰੇ ਪੁੱਤ ਨੂੰ ਮਿਲਾ ਦੇ ਪਰ ਕਿਤੇ ਨਾ ਕਿਤੇ ਉਸ ਇਨਸਾਨ ਦਾ ਫਰਜ ਬਣਦਾ ਸੀ ਇਹਨਾਂ ਨੂੰ ਘਰ ਪਹੁੰਚਾਉਣਾ ਕਿਉਂਕਿ ਆਪਣਾ ਐਡਰੈਸ ਦੱਸਦੇ ਨੇ ਤੁਸੀਂ ਦੇਖੋ ਅਸੀਂ 2 ਦਿਨਾਂ ਚ ਇਹਨਾਂ ਦਾ ਘਰ ਲੱਭ ਲਿਆ ਕੀ ਉਹਨਾਂ ਦਾ ਫਰਜ ਨਹੀਂ ਬਣਦਾ ਸੀ ਸਾਡੀ ਇਸ ਚੀਜ਼ ਦੀ ਲੜਾਈ ਆ ਅਸੀਂ ਕਹਿੰਦੇ ਜੇ ਤੁਹਾਡੇ ਘਰਾਂ ਚ ਬੰਦੇ ਰੱਖੇ ਨੇ ਸਾਨੂੰ ਕੀ ਪ੍ਰੋਬਲਮ ਤੁਸੀਂ ਉਹਨਾਂ ਨੂੰ ਮਾਪੇ-ਬਾਪਾਂ ਬੱਚਿਆਂ ਨਾਲ ਤਾਂ ਮਿਲਾ ਦਿਓ ਨਾ ਤੁਸੀਂ ਸੋਚੋ ਇਸ ਬੱਚੇ ਦਾ ਕੀ ਕਸੂਰ ਹੈ ਇਹਨਾਂ ਦਾ ਪਿਤਾ 15 ਸਾਲ ਵਿਛੋੜ ਕੇ ਰੱਖਿਆ ਤੁਸੀਂ ਜੇ ਕੌਣ ਹੈ ਜੀ ਨਹੀਂ ਤਾਂ ਬੇਟਾ ਆਪਕਾ ਹਾਂ ਇਹ ਇਹ ਰੋ ਕਿਉਂ ਰਹੇ ਹਨ ਰੋ ਤਾਂ ਉਜਿਆ ਰਹੇ ਨਹੀਂ ਨਹੀਂ ਮੁੰਦਲ ਨਹੀਂ ਇਹ ਆਪਕੇ ਲਈ ਰੋ ਰਹੇ ਵੀ ਆਪ ਕहां ਚਲੇ ਗਏ تھے ਹਾਂ ਜੀ ਮਰਦੇ ਹੋ ਮਤ ਰੋ ਪਰ ਇਹ ਸਾਰਾ ਪਰਿਵਾਰ ਪਰੇਸ਼ਾਨ ਹੈ ਮੈਂ ਕਹੂੰਗਾ ਇੱਕ ਵਾਰੀ ਤੁਸੀਂ ਦੇਖੋ ਇਹ ਨਾ ਵੀਰਾਂ ਕਿੰਨੀ ਤੁਹਾਨੂੰ ਸਮਝ ਲੱਗੇ ਵੀ ਇਹ ਕਾਰਜ ਕੀ ਆ ਕਿੱਡੀ ਵੱਡੀ ਸੇਵਾ ਸੱਚੇ ਪਾਤਸ਼ਾਹ ਵਾਹਿਗੁਰੂ ਆਪਾਂ ਤੋਂ ਲੈ ਰਹੇ ਨੇ ਦੇਖੋ ਉੱਥੇ 15 ਸਾਲ ਕਰਦੇ ਸੀ ਜੇ ਆਪਾਂ ਨਾ ਜਾਂਦੇ ਸ਼ਾਇਦ 15-20 ਸਾਲ ਇੱਕਨੇ ਲੰਘ ਜਾਂਦੇ ਜਦੋਂ ਬੰਦਾ ਮਰਦਾ ਨਾ ਤਾਂ ਬੰਦੇ ਨੂੰ ਉੱਥੇ ਇਦਾਂ ਹੀ ਦਫਨਾ ਦਿੱਤਾ ਜਾਂਦਾ ਫੂਕ ਦਿੱਤਾ ਜਾਂਦਾ ਨਹਿਰ ਜਿੱਟ ਦਿੱਤਾ ਜਾਂਦਾ ਔਰ ਇਹ ਵੀਰੇ ਨੇ ਦੱਸਿਆ ਵੀ ਅਸੀਂ ਤਾਂ ਇਹ ਉਮੀਦੇ ਚੜਤੀ ਸੀ ਵੀ ਸਾਡਾ ਮੇਰਾ ਬਾਪ ਜਿਉਂਦਾ ਵੀ ਹੋਊਗਾ ਇਹ ਆ ਅਸਲ ਸੇਵਾ ਉਹ ਸੱਚੇ ਪਾਸ਼ਾ ਵਾਗਿ ਨੂੰ ਨੇ ਬਖਸ਼ੀ ਵੀਰੇ چھوڑ ਦਿਓ ਜੀ ਹਾਂ ਜੀ ਹਮ ਲੋਗ ਉਮੀਦ ਛੋੜ ਦিয়ে تھے ਓਕੇ ਕਿੰਨੀ ਖੁਸ਼ੀ ਹੈ ਅੱਜ ਪਿਤਾ ਕੋ ਦੇਖ ਕੇ ਬਹੁਤ ਖੁਸ਼ੀ ਹੈ गाँव में कितनी खुशी होगी अरे सब परेशान है सब लोग परेशान है जी फोन पे फोन आ रहा है वीडियो खबर मिला हम लोग तो सारे लोग जुट गए हैं कि ये कब मुलाकात हो अभी फोन पे फोन आ रहा है थोड़ा दिखा दो दिखा दो निर्मल जी से बात हो रहा है निर्मल जी से बात हो रहा है ਚਲੋ ਸਰੀਰ ਕਿ ਚੱਕਾ ਇਤਨਾ ਮਥਾ ਹੀ ਹੈ ਅੱਛਾ ਸਰੀਰ ਉਹ ਤਾਂ ਭਾਰੀ ਸੀ ਹਾਂ ਜੀ ਮੈਨੂੰ ਲੱਗਦਾ ਉਸ ਸਮੇਂ ਨਾ ਇਤਨਾ بڑا ਸਰੀਰ ਥਾ ਆਪ ਤਾਂ ਵਹੀ ਦੇਖ ਕੇ ਵੀਡੀਓ ਮੈਂ ਹਮ ਤਾਂ ਬਹੁਤ ਪਛਤਾਣਾ ਲੱਗ ਰਿਹਾ ਬਹੁਤ ਰੋਣੇ ਲੱਗੇ ਕਿ ਬਤਾਈਏ ਕੀ ਹੋ ਗਿਆ ਹੈ ਜੀ ਲੇਕਿਨ ਹਮ ਲੋਗੋ ਖੁਸ਼ੀ ਇਹ ਹੀ ਹੋ ਗਿਆ ਕਿ ਚਲੋ ਸਰੀਰ ਹੈ ਤਾਂ ਹੱਡੀ ਹੈ ਤਾਂ ਮਾਸ ਜੁਟੇਗਾ ਹੀ ਸੇਵਾ ਹੋਗਾ ਸਤਕਾਰ ਹੋਗਾ ਘਰ ਪੇ ਬਾਲ ਬਚਾਏ ਮੈਂ ਆਪਣਾ ਮਿਲेंगे ਕਿਉਂ ਵੀਰੇ ਦੇਖੀ ਸੇਵਾ ਪਰ ਵੀਰੇ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇਹਨਾਂ ਨੂੰ ਅੱਜ ਤੋਂ 15 ਸਾਲ ਪਹਿਲਾਂ ਘਰੇ ਪਚਾਉਣ ਦੋ ਕਿ ਨਹੀਂ ਸਾਨੂੰ ਸੜਕ ਤੋਂ ਮਿਲ ਗਏ ਚਲਾਦੇ ਆ ਹਾਂ ਬਿਲਕੁਲ ਦੇਖੋ ਕੁਝ ਕੁ ਬੰਦੇ ਨੇ ਮੈਂ ਇੱਕ ਸ਼ਬਦ ਵਰਤ ਕਹਿੰਦੇ ਨੇ ਇਹ ਬਈਏ ਨਹੀਂ ਕਿਉਂ ਵੀਰੇ ਯਾਰ ਇਹ ਇਨਸਾਨ ਨਹੀਂ ਹੈਗੇ ਇਹਨਾਂ ਦੇ ਸੀਨੇ ਚ ਦਿਲ ਨਹੀਂ ਹੈਗਾ ਹਾਂਜੀ ਤੁਸੀਂ ਉਹਨੂੰ ਵਿਦੇਸ਼ਾਂ ਚ ਰਹਿੰਦੇ ਹੋ ਤੁਹਾਨੂੰ ਕੋਈ ਫੜ ਲੇ ਵੀਰੇ ਤੁਸੀਂ ਦੱਸੋ ਵੀ ਇਸ ਵੀਰ ਦਾ ਕੀ ਕਸੂਰ ਆ ਇਹਦਾ ਬਾ 15 ਸਾਲ ਵਿਛੋੜ ਕੇ ਰੱਖਿਆ ਵੀਰੇ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ਾਂ ਨਾਲ ਇੰਨਾ ਮਜ਼ਬੂਤ ਕਰਤਾ ਵੀ ਨਹੀਂ ਯਾਰ ਜੇ ਕੋਈ ਬੰਦਾ ਫਸੇ ਉਹਨੂੰ ਲੈ ਕੇ ਆਈਏ ਕੀ ਪਤਾ ਉਹਦੇ ਪਿੱਛੇ ਕਿੱਡੀ ਕੁ ਕਿੰਨਾ ਕੁ ਪਰਿਵਾਰ ਪਰੇਸ਼ਾਨ ਹੋਵੇ ਭੈਣ ਭਰਾ ਉਹਦੇ ਰੋਂਦੇ ਹੋਣ ਸਾਰਾ ਪਿੰਡ ਦੇਖਣ ਲਈ ਉਤਾਬਲਾ ਵੀ ਕਦੋਂ ਇਹ ਵੀਰ ਆਊਗਾ ਕਦੋਂ ਨਿਰਮਲ ਨੂੰ ਦੇਖਾਂਗੇ ਕਿਉਂਕਿ 15 ਸਾਲ ਤੋਂ ਨਾ ਤਾਂ ਮੌਤ ਦਾ ਪਤਾ ਲੱਗਿਆ ਨਾ ਜਿਉਂਦਿਆਂ ਦਾ ਪਤਾ ਲੱਗਿਆ ਨਾ ਇਹ ਪਤਾ ਲੱਗਿਆ ਕਿੱਥੇ ਆ ਕਿੱਥੇ ਨਹੀਂ ਸੋਚੋ ਤੁਸੀਂ ਇੱਕ ਪੁੱਤ ਤੇ ਕੀ ਬੀਤਦੀ ਹੋਗੀ ਅਭੀ ਆਪਨੇ ਘਰ ਸੇ ਨਹੀਂ ਜਾਣਾ ਆਪਨੇ ਬੇਟੇ ਕੇ ਪਾਸ ਰਹਿਣਾ ਹੈ ਠੀਕ ਹੈ ਹਾਂ ਇਧਰ ਇਧਰ ਮਿਲੋ ਬੇਟੇ ਕੋ ਮਿਲ ਲੋ ਇਧਰ ਖੜ ਜਾਓ ਠੀਕ ਹੈ ਸਾਨੂੰ ਬੜੀ ਖੁਸ਼ੀ ਹੋ ਰਹੀ ਆ ਤਸਵੀਰ ਦੇਖ ਕੇ ਇੱਕ ਮਤਲਬ ਇੱਕ ਚਾਚਾ ਖੜਾ ਇੱਕ ਬਾਪ ਤੇ ਪੁੱਤ ਖੜੇ ਨੇ ਜੀ ਸਾਡੇ ਲਈ ਇਹ ਬਹੁਤ ਅੱਛੇ ਪਲ ਨੇ ਜੀ ਅਜੀ ਤੁਹਾਨੂੰ ਸੀਨਾ ਖੋਲ ਕੇ ਨਹੀਂ ਦਿਖਾ ਸਕਦੇ ਸਾਨੂੰ ਇਹ ਚੀਜ਼ਾਂ ਇੰਨਾ ਮਜ਼ਬੂਤ ਬਣਾਉਂਦੀਆਂ ਨੇ ਕੁਝ ਵੀਰ ਕਹਿੰਦੇ ਨੇ ਤੁਹਾਡੀਆਂ ਦੁਸ਼ਮਣੀਆਂ ਪੈ ਜਾਂਦੀਆਂ ਨੇ ਤੁਸੀਂ ਪਰਿਵਾਰਾਂ ਦੇ ਨਾਲ ਕਿਉਂ ਇਦਾਂ ਪਰ ਸਾਨੂੰ ਨਾ ਜੀ ਜਦੋਂ ਸੰਗਤਾਂ ਗੁਰੂ ਸਾਹਿਬ ਦਾ ਉਪਦੇਸ਼ ਕੀ ਆ ਅਸਲ ਜਿਹੜੀਆਂ ਸੰਗਤਾਂ ਦੇ ਅੰਦਰ ਦਇਆ ਭਾਵਨਾ ਨਾ ਜਿਹੜੀਆਂ ਸੰਗਤਾਂ ਨੂੰ ਪਤਾ ਵੀ ਇਹ ਕੀ ਸੇਵਾ ਉਹ ਇਸ ਕਰ ਨੂੰ ਐਪਰੀਸ਼ੀਏਟ ਕਰਦੇ ਨੇ ਪਰ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ ਉਹ ਇਹੀ ਆ ਵੀ ਜੇ ਜ਼ੁਲਮ ਕਰਨਾ ਪਾਪ ਆ ਸਹਿਣਾ ਵੀ ਪਾਪ ਆ ਸਾਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚੋਂ ਇਹ ਇਦਾਂ ਦੇ ਬੰਦੇ ਘਰੋ ਘਰੀ ਪਹਚਾਉਣੇ ਚਾਹੀਦੇ ਨੇ ਜਦੋਂ ਆਪਾਂ ਕਿਸੇ ਦੇ ਧੀ ਪੁੱਤ ਜਿਹੜੇ ਪੰਜਾਬ ਤੋਂ ਬਾਹਰ ਦੇ ਨੇ ਉਹਨਾਂ ਬਾਰੇ ਸੋਚਾਂਗੇ ਤਾਂ ਜਿਹੜੇ ਆਪਣੇ ਧੀਆ ਪੁੱਤ ਲਾਪਤਾ ਨੇ ਤਾਂ ਇੱਕ ਦੇ ਇੱਕ ਦਿਨ ਸਮਾਂ ਆਊਗਾ ਆਪਣੇ ਧੀਆ ਪੁੱਤਾਂ ਨੂੰ ਵੀ ਲੋਕ ਘਰੇ ਛੱਡ ਕੇ ਜਾਣਗੇ ਐਦਾਂ ਹੀ ਅਸੀਂ ਰਾਜਸਥਾਨ ਤੋਂ ਲੈ ਕੇ ਆਏ ਸੀ ਇੱਕ ਵੀਰ ਨੂੰ ਛੜਵਾ ਕੇ ਆਪਣਾ ਪੰਜਾਬੀ ਭਰਾ 20 ਸਾਲ ਤੋਂ ਗੁਲਾਮ ਬਣਾਇਆ ਹੋਇਆ ਸੀ ਸਾਨੂੰ ਪੰਜਾਬ ਤੋਂ ਬਾਹਰ ਵੀ ਤੁਸੀਂ ਇਤਲਾਹ ਦਿਓ ਜਿਹੜੇ ਵੀਰ ਪੰਜਾਬੀ ਵੀਰ ਸਾਡੇ ਪੰਜਾਬ ਤੋਂ ਬਾਹਰ ਫਸੇ ਹੋਏ ਨੇ ਆਪਾਂ ਹੌਲੀ ਹੌਲੀ ਉਹਨਾਂ ਨੂੰ ਵੀ ਪੰਜਾਬ ਨੂੰ ਮੋੜਨਾ ਔਰ ਪੰਜਾਬ ਦੇ ਵਿੱਚ ਪੰਜਾਬੀ ਬੰਦਿਆਂ ਨੂੰ ਸਾਡੇ ਕੋਲੇ ਕੁਝ ਕਵੀਰਾਂ ਨੂੰ ਅਸੀਂ ਦੇ ਸਕਦੇ ਹਾਂ ਡਿਟੇਲ ਆਪ ਜੀ ਨੂੰ 20 30 50 ਬੰਦਿਆਂ ਦੀ ਅਸੀਂ ਹੁਣ ਇਸ ਟਾਈਮ ਡਿਟੇਲ ਦੇ ਸਕਦੇ ਹਾਂ ਵੀ ਪੰਜਾਬੀ ਬੰਦੇ ਕਿਹੜੇ ਬੰਦਿਆਂ ਨੇ ਫੜੇ ਹੋਏ ਨੇ ਤੁਸੀਂ ਪਿੱਛੇ ਜੇ ਦੇਖਿਆ ਸੀ ਅੰਮਰਤਾਰੀ ਮੁੰਡਾ ਲੈ ਕੇ ਛੜਾ ਕੇ ਕਿਸੇ ਟਾਈਮ ਅੰਮਰਤਾਰੀ ਸੀਗਾ ਪਰ ਸਾਨੂੰ ਮਿਲਿਆ ਕਿਸ ਰੂਪ ਦੇ ਵਿੱਚ ਕੇਸ ਕਤਲ ਕਰਕੇ ਉਹਨੂੰ ਮੱਝਾਂ ਦੇ ਬਾੜੇ ਚ ਕੈਦ ਕੀਤਾ ਵਾ ਇਹ ਜ਼ੁਲਮ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਸਾਡੀ ਕਿਸੇ ਪ੍ਰਸ਼ਾਸਨ ਨੇ ਮਦਦ ਨਹੀਂ ਕੀਤੀ ਇਸ ਕੇਸ ਦੇ ਵਿੱਚ ਜਦੋਂ ਅਸੀਂ ਕਹਿੰਦੇ ਆ ਵੀ ਭਾਈ ਪਰਚਾ ਦਰਜ ਕਰੋ ਇਹਦਾ ਕੋਈ ਹੱਕ ਦਵਾਓ ਸਾਡੀ ਕੋਈ ਬਾਹ ਨਹੀਂ ਫੜਦਾ ਜੀ ਸਾਡੀ ਬਾਹ ਸਿਰਫ ਉਸ ਅਕਾਲਪੁਰਖ ਵਾਹਿਗੁਰੂ ਨੇ ਫੜੀ ਆ ਔਰ ਉਹਨਾਂ ਸੰਗਤਾਂ ਨੇ ਫੜੀਆਂ ਜਿਨ੍ਹਾਂ ਦੇ ਅੰਦਰ ਦਇਆ ਭਾਵਨਾ ਹੈਗੀ ਆ ਉਸ ਅਕਾਲਪੁਰਖ ਵਾਹਿਗੁਰੂ ਦੇ ਆਸਰੇ ਕਾਰਜ ਆ ਜੀ ਸਾਡਾ ਮਕਸਦ ਸਿਰਫ ਹੈਗਾ ਮੰਦਬੁੱਧੀ ਜਿਹੜੇ ਵੀਰ ਨੇ ਉਹਨਾਂ ਨੂੰ ਠੀਕ ਕਰਨਾ ਇਸ ਟਾਈਮ ਉਰੇ 114 ਮੈਂਬਰ ਪਤਾ ਨਹੀਂ 116 ਮੈਂਬਰ ਹੋ ਗਏ ਜੀ ਹੁਣ ਤਾਂ ਅੱਜ ਵੀ ਅਸੀਂ ਦੋ ਮੈਂਬਰ ਲੈ ਕੇ ਆਏ ਜੀ ਬਾਪ ਤੇ ਪੁੱਤ ਮੈਂਟਲੀ ਨੇ ਔਰ ਨੋ ਸਬੰਧਿਤ ਵੀਰੇ ਮੈਡੀਸਨ ਚੱਲ ਰਹੀ ਔਰ ਜਿਹੜੇ ਵੀਰ ਇਦਾਂ ਦੇ ਘਰਾਂ ਤੋਂ ਵਿਛੜੇ ਹੋਏ ਨੇ ਖਾਲਸਾ ਉਹਨਾਂ ਨੂੰ ਮਲਾਊਗਾ ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਇਹ ਹੀ ਆ ਵੀ ਮਜਲੂਮ ਦੇ ਨਾਲ ਖੜਨਾ ਪਹਿਲ ਦੇ ਆਧਾਰ ਤੇ ਜੇ ਕਿਸੇ ਦੇ ਤੱਕਾ ਹੁੰਦਾ ਉਹਦੀ ਜਾਤ ਨਹੀਂ ਦੇਖਣੀ ਉਹਦਾ ਕੋਈ ਇਹ ਜਿਹਾ ਪਛੋਕਣ ਨਹੀਂ ਨੋਟ ਕਰਨਾ ਉਹਦੀ ਮੌਕੇ ਤੇ ਮਦਦ ਕਰਨੀ ਹੈ ਜੇ ਉਹਦੇ ਤੇ ਤਸ਼ੱਦਦ ਹੋ ਰਿਹਾ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਅਜਨਾਲੇ ਏਰੀਆ ਚ ਡੇਰਾ ਬਾਬਾ ਸਾਹਿਬ ਦੇ ਏਰੀਆ ਦੇ ਵਿੱਚ ਤੇ ਰਮਦਾਸ ਏਰੀਆ ਹੋ ਗਿਆ ਗੁਰਦਾਸਪੁਰ ਦਾ ਏਰੀਆ ਹੋ ਗਿਆ ਅਸੀਂ ਬੇਨਤੀ ਕਰਾਂਗੇ ਵੀ ਤੁਸੀਂ ਉੱਥੇ ਜਿੰਨੇ ਵੀ ਬੰਦੇ ਰੱਖੇ ਨੇ ਤੁਹਾਡੇ ਅੱਗੇ ਸਾਡੀ ਬੇਨਤੀ ਆਪਜੀ ਸੰਸਥਾ ਨਾਲ ਟੱਚ ਹੋਵੋ ਆਪਾਂ ਇਹਨਾਂ ਨੂੰ ਘਰੋ ਘਰੀ ਪਹਚਾਈਏ ਕਿਉਂ ਆਪਾਂ ਇਦਾਂ ਕਰਦੇ ਆ ਕਿਸੇ ਦੇ ਧੀਆਂ ਪੁੱਤਾਂ ਨੂੰ ਕਿਸੇ ਦੇ ਬਾਪ ਨੂੰ 20-20 ਸਾਲ ਕਿਉਂ ਆਪਾਂ ਇੱਕ ਮੱਝਾਂ ਦਾ ਗੋਹਾ ਚਕਾਉਣ ਦੇ ਬਦਲੇ ਫੜ ਰੱਖੇ ਨੇ ਤੁਸੀਂ ਸੋਚੋ ਇਹਨਾਂ ਦੀ ਅਸਲ ਲੋੜ ਕਿੱਥੇ ਆ ਇੱਥੇ ਆ ਅਸਲ ਲੋੜ ਇਹ ਗੋਹਾ ਚੱਕਣ ਲਈ ਨਹੀਂ ਕੰਮ ਕਰਕੇ ਰੋਟੀ ਖਾਣਗੇ ਪਰ ਇਹਨਾਂ ਦੇ ਘਰੇ ਤਾਂ ਪਤਾ ਹੋਵੇ ਨਾ ਵੀ ਸਾਡਾ ਬਾਪ ਕਿੱਥੇ ਆ ਸਾਡਾ ਤੁਸੀਂ ਸੋਚੋ ਇੱਕ ਪੁੱਤ ਦੇ ਮੇਰੇ ਫਾਦਰ ਨੂੰ ਕੋਈ 15 ਸਾਲ ਤੋਂ ਗੋਹੇ ਦੇ ਵਿੱਚ ਰੱਖਿਆ ਹੋਵੇ ਕਿਸ ਨੇ ਮੇਰੇ ਬਾਪ ਨੂੰ ਮੈਂ ਕਹਿੰਦਾ ਮੈਂ ਪਲ ਪਲ ਮਰ ਜੂੰਗਾ ਪਲ ਪਲ ਵੀ ਮੇਰਾ ਬਾਪੂ ਮੇਰਾ ਘਰੇ ਆ ਜਾਏ ਇੱਕ ਵਾਰੀ ਮੇਰਾ ਬਾਪ ਹੈਗਾ ਕਿੱਥੇ ਆ ਜਿਉਂਦਾ ਜਾਂ ਮਰਿਆ ਚ ਤੁਸੀਂ ਮਹਿਸੂਸ ਕਰਕੇ ਦੇਖੋ ਸਾਰੇ ਭੈਣ ਭਰਾ ਔਰ ਤੁਸੀਂ ਇਦਾਂ ਦੇ ਸੰਸਥਾਵਾਂ ਦੀ ਇਦਾਂ ਦੇ ਕਾਰਜ ਵਿੱਚ ਵੱਧ ਚੜ ਕੇ ਸਪੋਰਟ ਕਰਨੀਆਂ ਆਪ ਜੀ ਨੇ ਪ੍ਰੈਕਟੀਕਲੀ ਸਾਨੂੰ ਲੋਡ ਹੁੰਦੀਆਂ ਨੌਜਵਾਨਾਂ ਦੀ ਤੇ ਸਾਡੀ ਨੌਜਵਾਨਾਂ ਨੇ ਬਾਹ ਵੀ ਬਹੁਤ ਫੜੀ ਦੀ ਸਾਡੀ ਹਰ ਇੱਕ ਥਾਂ ਦੇ ਨੌਜਵਾਨਾਂ ਨੇ ਮਦਦ ਕੀਤੀ ਤਾਂ ਜੋ ਆਪਾਂ ਇਸ ਜਿਹੜਾ ਜ਼ੁਲਮ ਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਬੰਦੂਆ ਮਜ਼ਦੂਰੀ ਨਹੀਂ ਹੈਗੀ ਜੀ ਜੇ ਤੁਸੀਂ ਪੰਜਾਬ ਤੋਂ ਬਾਹਰ ਇਹ ਵੀਡੀਓ ਦੇਖ ਰਹੇ ਹੋ ਕਿਸੇ ਵੀ ਇਲਾਕੇ ਦੇ ਵਿੱਚ ਇਹ ਜ਼ੁਲਮ ਨਹੀਂ ਹੁੰਦਾ ਸਾਡੇ ਪੰਜਾਬ ਦੇ ਬੜੇ ਚੰਗੇ ਲੋਕ ਨੇ ਪਰ ਕੁਝ ਕੁ ਕੁਆਂਟੀਟੀ ਇਦਾਂ ਦੀ ਇਦਾਂ ਦੇ ਲੋਕਾਂ ਦੀ ਆ ਜਿਹੜੇ ਕਿਸੇ ਦੇ ਬਾਪ ਨੂੰ ਫੜ ਕੇ ਉਹਨਾਂ ਨੂੰ ਗੋਹਾ ਗੂੜਾ ਚਕਾਉਂਦੇ ਨੇ ਮੱਜਾਂ ਦਾ ਫਿਰ ਲੋਹੇ ਵਾਲੇ ਬੈੱਡ ਦੇ ਉੱਪਰ ਬੰਨ੍ਹਦੇ ਨੇ ਫਿਰ ਉਹਨੂੰ ਜਾਣ ਨਹੀਂ ਦਿੰਦੇ ਕਮਰਿਆਂ 'ਚ ਕੈਦ ਕਰਦੇ ਨੇ ਕੁਸ਼ਕ ਕੁਸ਼ਕ ਲੋਕ ਨੇ ਜੀ ਇਹ ਕੁਝ ਕੁ ਲੋਕ ਨੇ ਪੂਰਾ ਅਜਨਾਲਾ ਏਰੀਆ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ ਇੱਕ ਪਿੰਡ ਦੇ ਵਿੱਚੋਂ 10-10 ਕੁ ਪਰਿਵਾਰ ਐਦਾਂ ਦੇ ਨੇ ਜਿਨ੍ਹਾਂ ਦੇ ਅੰਦਰ ਪੱਥਰ ਆ ਸੀਨੇ ਦੇ ਵਿੱਚ ਦਿਲ ਨਹੀਂ ਹੈਗਾ ਪੱਥਰ ਆ ਉਹਨਾਂ ਦੇ ਉਹਨਾਂ ਨੂੰ ਮਹਿਸੂਸੇ ਨਹੀਂ ਹੋ ਰਿਹਾ ਵੀ ਇਨਸਾਨ ਨੇ ਇੰਨਾ ਤਸ਼ੱਦਦ ਤਾਂ ਮੈਂ ਕਹਿੰਦਾ ਇੰਨਾ ਸਮਾਂ ਤੱਕ ਕੋਈ ਇਨਸਾਨ ਕੁੱਤਿਆਂ ਨੂੰ ਵੀ ਨਹੀਂ ਬੰਨ੍ਹਦਾ ਜਿੰਨਾ ਇਨਸਾਨਾਂ ਨੂੰ ਬੰਨ੍ਹਦੇ ਨੇ ਉਹ ਤੁਸੀਂ ਸੋਚੋ ਇੱਕ ਬੰਦਾ ਮੈਂਟਲੀ ਆ ਉਹਨੂੰ ਕਿਵੇਂ ਘਰੇ ਰੱਖਦੇ ਹੋਣਗੇ 2 ਘੰਟੇ ਗੋਹਾ ਗੁੜਾ ਚਕਾ ਕੇ 22 ਘੰਟੇ ਕੀ ਕਰਾਉਂਦੇ ਹੋਣਗੇ 22 ਘੰਟੇ ਉਹਦੇ ਸੰਗਲ ਲੱਗਦਾ ਅਸੀਂ ਤੁਹਾਨੂੰ ਪ੍ਰੂਫ ਕਰਨ ਨੂੰ ਤਿਆਰ ਆ 22 ਘੰਟ ਅਸੀਂ ਉਸ ਦਿਨ ਜਿਸ ਦਿਨ ਇਹ ਇਹ ਨਾ ਬਜ਼ੁਰਗਾਂ ਨੂੰ ਲੈ ਕੇ ਆਇਆ ਅਸੀਂ ਇੱਕ ਪਰਿਵਾਰ ਦੇ ਘਰੇ ਹੋਰ ਵੀ ਰੇਡ ਕਰੀ ਸੀ ਉਹ ਰਮਦਾਸ ਅਜਨਾਲੇ ਏਰੀਆ ਦੇ ਵਿੱਚ ਰਮਦਾਸ ਰਮਦਾਸ ਦੇ ਨਾਲ ਕਿਹੜਾ ਪਿੰਡ ਸੀ ਜੀ ਅੜਾਇਆ ਸ਼ਾਇਦ ਅਸੀਂ ਬੋਲਣ 'ਚ ਗਲਤ ਹੋਈਏ ਰਮਦਾਸ ਤੋਂ ਜੇ ਆਪਣੀ ਪਿੱਠ ਅਜਨਾਲੇ ਵਾਲੇ ਪਾਸੇ ਹੋਵੇ ਔਰ ਪਰਲੇ ਪਾਸੇ ਨੂੰ ਆਪਣਾ ਮੂੰਹ ਹੋਵੇ ਤਾਂ ਸੱਜੇ ਪਾਸੇ ਖੱਬੇ ਪਾਸੇ ਰਮਦਾਸ ਸੱਜੇ ਪਾਸੇ ਉੱਥੇ ਅਸੀਂ ਇੱਕ ਪਰਿਵਾਰ ਦੇ ਘਰੇ ਰੇਡ ਕੀਤੀ ਦੋ ਬੰਦੇ ਉਹਨਾਂ ਦੇ ਘਰੇ ਤਸ਼ੱਦਦ ਹੋ ਰਹੀ ਸੀ ਦੋਨਾਂ ਬੰਦਿਆਂ ਤੇ ਇੰਨਾ ਕੁ ਜ਼ੁਲਮ ਹੋ ਰਿਹਾ ਕੁੱਟ ਮਾਰ ਉਹਨਾਂ ਨੂੰ ਇੱਕ ਛੋਟੀ ਜੀ ਕਾਲ ਕੋਟੜੀ ਚ ਬੰਦ ਕੀਤਾ ਜਾਂਦਾ ਤੇ ਜਦੋਂ ਅਸੀਂ ਜਾਣਦੇ ਆ ਅਸੀਂ ਬਹੁਤ ਪ੍ਰਸ਼ਾਸਨ ਵੀ ਉਹਨੇ ਅਸੀਂ ਉਹ ਗੱਲਾਂ ਬੋਲ ਨਹੀਂ ਸਕਦੇ ਪਰ ਸਾਡੀ ਇਤਲਾਹ ਕੌਣ ਦਿੰਦਾ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਉਹ ਸੀਕ੍ਰੀਟ ਗੱਲਾਂ ਨੇ ਕੋਈ ਆਪਣਾ ਹੀ ਬੰਦਾ ਕਹਿੰਦਾ ਵੀ ਭਾਈ ਲਚਕਾਣੀ ਪਿੰਡ ਦਾ ਆਸ਼ਰਮ ਆ ਰਿਹਾ ਫਲਾਣੇ ਫਲਾਣੇ ਬੰਦੇ ਨਾਲ ਨੇ ਤੁਸੀਂ ਇਹ ਨਾ ਬੰਦਿਆਂ ਨੂੰ ਘਰੋਂ ਭਜਾ ਦਿਓ ਸਾਨੂੰ ਉਹ ਬੰਦੇ ਨਹੀਂ ਮਿਲੇ ਸਾਨੂੰ ਬਹੁਤ ਵੀਰ ਕਹਿੰਦੇ ਨੇ ਜੀ ਫਲਾਣੇ ਮਹਿਕਮੇ ਨੂੰ ਨਾਲ ਲੈ ਕੇ ਚੱਲੋ ਅਸੀਂ ਜਦੋਂ ਵੀ ਕਿਸੇ ਨੂੰ ਦੱਸ ਦਿਆਂ ਸਾਨੂੰ ਕਦੇ ਵੀ ਬੰਦੇ ਨਹੀਂ ਮਿਲੇ ਜੀ ਜੇ ਅਸੀਂ ਇਹ ਵੀ ਦੱਸ ਕੇ ਜਾਂਦੇ ਨਾ ਜੀ ਕਿਸੇ ਨੂੰ ਸ਼ਾਇਦ ਸਾਨੂੰ ਇਹ ਬਜ਼ੁਰਗੇ ਨਾ ਮਿਲਦਾ ਸ਼ਾਇਦ ਅੱਜ ਸਾਨੂੰ ਆ ਖੁਸ਼ੀ ਨਾ ਆਉਂਦੀ ਇਸ ਕਰਕੇ ਆਪ ਜੀ ਦੇ ਆਲੇ ਦੁਆਲੇ ਜੇ ਕੋਈ ਐਦਾਂ ਦੇ ਇਨਸਾਨ ਹੈ ਜਿਨ੍ਹਾਂ ਤੇ ਤਸ਼ੱਦਦ ਹੋ ਰਹੀ ਆ ਤੁਸੀਂ ਸਾਨੂੰ ਇਤਲਾ ਜ਼ਰੂਰ ਦਿਓ ਅਸੀਂ ਤੁਹਾਡਾ ਸੀਕ੍ਰੀਟ ਰੱਖਣਾ ਕਿਸੇ ਨੂੰ ਨਹੀਂ ਦੱਸਣਾ ਵੀ ਸਾਨੂੰ ਕਿਹਨੇ ਵੀਡੀਓ ਬਣਾ ਕੇ ਭੇਜੀ ਤੀ ਔਰ ਕਿਨੇ ਇਤਲਾਹ ਦਿੱਤੀ ਆ ਕਿਹੜੀ ਵੀਡੀਓ ਨਾ ਅਸੀਂ ਤੁਹਾਡੀ ਬਣਾਈ ਵੀਡੀਓ ਸ਼ੇਅਰ ਕਰਨੀ ਆ ਕਿਸੇ ਨੂੰ ਨਾ ਅਸੀਂ ਤੁਹਾਡੀ ਬਣਾਈ ਵੀਡੀਓ ਦਿਖਾਉਣੀ ਆ ਕਿਸੇ ਨੂੰ ਅਸੀਂ ਸਿਰਫ ਉਹਨੂੰ ਸੀਕ੍ਰੇਟ ਰੱਖਣਾ ਤੇ ਉਹਨੂੰ ਫਿਰ ਅੱਗੇ ਜਾ ਕੇ ਕਾਨੂੰਨੀ ਤਰੀਕੇ ਨਾਲ ਉਹਨੂੰ ਘਰੋਂ ਲੈ ਕੇ ਆਉਣਾ ਫਿਰ ਉਹਦਾ ਪਰਿਵਾਰ ਮਲਾਉਣਾ ਇਸ ਕਰਕੇ ਸਾਨੂੰ ਵੱਧ ਚੜ ਕੇ ਇਤਲਾਹਾਂ ਭੇਜੋ ਜਿਨ੍ਹਾਂ ਦੇ ਸੰਗਲ ਲੱਗੇ ਪਏ ਨੇ ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋ ਰਿਹਾ ਤਾਂ ਜੋ ਆਪਾਂ ਇਦਾਂ ਦੇ ਵੀਰਾਂ ਨੂੰ ਘਰੋ ਘਰੀ ਪਹੁੰਚਾ ਸਕੀਏ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਅਸ ਟਾਈਮ ਅਸੀਂ ਲਚਕਾਣੀ ਪਿੰਡ ਦੇ ਵਿੱਚ ਆਂ ਜੀ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਔਰ ਆਉਂਦੇ ਜਾਂਦੇ ਤੁਸੀਂ ਜੇਕਰ ਤੁਸੀਂ ਰੱਬੀ ਰੂਪ ਭਗਤ ਬੰਦਿਆਂ ਦੀ ਸੇਵਾ ਹੁੰਦੀ ਦੇਖਣੀ ਆ ਨਾ ਜੀ ਤਾਂ ਤੁਸੀਂ ਕਦੇ ਆਉਂਦੇ ਜਾਂਦੇ ਔਰ ਇਸ ਗੁਰੂ ਨਾਨਕ ਦੇ ਦਰ ਦੇ ਵਿੱਚ ਖੜਕੇ ਜਾਇਓ ਤੁਹਾਨੂੰ ਪਤਾ ਲੱਗੂਗਾ ਵੀ ਜਿਹੜੀ ਰੱਬੀ ਰੂਹਾਂ ਦੀ ਅਸਲ ਸੇਵਾ ਕੀ ਆ ਕਿਵੇਂ ਉਹ ਸੜਕਾਂ ਤੇ ਨਰਕ ਕੱਟਦੇ ਸੀ ਲੋਕਾਂ ਦੇ ਘਰਾਂ 'ਚ ਨਰਕ ਕੱਟਦੇ ਸੀ ਤੇ ਅੱਜ ਉਹਨਾਂ ਨੂੰ ਕਿਵੇਂ ਉਹਨਾਂ ਦੀ ਜਿਹੜੀ ਸੇਵਾ ਸੰਭਾਲ ਹੋ ਰਹੀ ਆ ਇਹ ਸਾਰਾ ਕੁਝ ਅਸੀਂ ਧੰਨਵਾਦੀ ਆ ਉਹਨਾਂ ਸੰਗਤਾਂ ਦੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਕਿਸੇ ਨੇ ਇੱਟਾਂ ਭੇਜੀਆਂ ਕਿਸੇ ਨੇ ਬਜਰੀ ਕਿਸੇ ਨੇ ਸਿਮਿੰਟ ਤੇ ਅਸੀਂ ਇਦਾਂ ਦੀਆਂ ਬਿਲਡਿੰਗਾਂ ਬਣਾਉਣ ਦੇ ਵਿੱਚ ਕਾਮਯਾਬ ਹੋਏ ਹੁਣ ਵੀ ਆਪਾਂ ਨੇ ਇੱਕ ਵੱਡੀ ਬਿਲਡਿੰਗ ਸ਼ੁਰੂ ਕੀਤੀ ਵੀ ਅਸੀਂ ਬੇਨਤੀ ਵੀ ਕਰਦੇ ਆ ਸੰਗਤਾਂ ਅੱਗੇ ਸਾਨੂੰ ਇਦਾਂ ਇੱਟਾਂ ਰੇਤਾ ਬਜਰੀ ਸਿਮਿੰਟ ਜ਼ਰੂਰ ਭੇਜੋ ਆਪ ਜੀ ਤਾਂ ਜੋ ਵੱਡੀ ਬਿਲਡਿੰਗ ਬਣਾ ਕੇ ਆਪਾਂ ਔਰ ਜਿਹੜਾ ਤੁਸੀਂ ਇਸ ਟਾਈਮ ਸ਼ੈੱਡ ਦੇਖਿਆ ਇਸ ਸ਼ੈੱਡ ਦੇ ਉਹਦਾ ਕਾਰਜ ਚੱਲ ਰਿਹਾ ਜੀ ਮਿਸਤਰੀ ਲੱਗੇ ਹੋਏ ਨੇ ਸਰੀਏ ਦੀ ਬਹੁਤ ਲੋੜ ਹੈ ਜੀ ਆਪ ਜੀ ਇੱਕ ਇੱਕ ਦੋ ਦੋ ਥੈਲੇ ਜਰੂਰ ਪਹੁੰਚਦੇ ਕਰੋ ਤਾਂ ਜੋ ਆਪਾਂ ਵੱਡੀ ਬਿਲਡਿੰਗ ਨੂੰ ਬਣਾ ਕੇ ਹੋਰ ਜਿਹੜੇ ਰੱਬੀ ਰੂਹਾਂ ਦੀ ਮਦਦ ਕਰ ਸਕੀਏ ਇਸ ਟਾਈਮ ਆਪਣੇ ਕੋਲੇ 116 ਮੈਂਬਰਾਂ ਦੇ ਵਿੱਚੋਂ 100 ਤੋਂ ਪਲੱਸ ਮੈਂਬਰ ਉਹ ਨੇ ਜਿਹੜੇ ਪੰਜਾਬੀ ਵੀਰ ਨੇ ਕੋਈ ਕਪੂਰਥਲੇ ਦਾ ਕੋਈ ਪਟਿਆਲੇ ਦਾ ਕੋਈ ਨਾਬੇ ਦਾ ਕਿਸੇ ਦੇ ਘਰ ਦੇ ਵਿੱਚ 20-20 ਸਾਲਾਂ ਤੋਂ ਸੰਗਲ ਫੈਮਿਲੀਆਂ ਲਈ ਬੈਠੀਆਂ ਸੀ ਕੋਈ ਐਦਾਂ ਦੇ ਵੀਰ ਵੀ ਹੈਗੇ ਨੇ ਜਿਨ੍ਹਾਂ ਨੂੰ ਮਲਮੂਤਰ ਦਾ ਵੀ ਨਹੀਂ ਪਤਾ ਸੀ ਉਹ ਬੰਦੇ ਵੀ ਠੀਕ ਹੋ ਕੇ ਅੱਜ ਉਹਰੇ ਸੇਵਾ ਕਰਦੇ ਨੇ ਜਦੋਂ ਤੁਸੀਂ ਆਓਗੇ ਤੁਹਾਨੂੰ ਜਲ ਵੀ ਇਹੀ ਰੂਹਾਂ ਸ਼ਕਾਉਣਗੀਆਂ ਤੁਹਾਨੂੰ ਬਠਿਓਣਗੀਆਂ ਵੀ ਇੰਨੇ ਬੰਦੇ ਮਤਲਬ ਠੀਕ ਹੋ ਗਏ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਜੀ ਇਹ ਤੁਹਾਡੀਆਂ ਦਵਾਵਾਂ ਕਰਕੇ ਸਾਰਾ ਕਾਰਜ ਹੋਇਆ ਸੀ ਤਹਿ ਦਿਲੋਂ ਧੰਨਵਾਦ ਦੀਆਂ ਸਾਰੀਆਂ ਸੰਗਤਾਂ ਦੇ ਜਿੱਦਾਂ ਸਾਡੇ ਭਰਾਵੋ ਨੇ ਵੀ ਵੀਰੋਣੇ ਵੀ ਮਿਲ ਲਾ ਇੰਨੇ ਫਗਵਾੜੇ ਤੋਂ ਐਦਾਂ ਦੀਆਂ ਰੂਹਾਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢ ਕੇ ਆਉਨੇ ਹੋ ਜੀ ਠੀਕ ਹੈ ਵੀਰੇ ਕੀ ਬੋਲਣਾ ਚਾਹਤੇ ਹੈਂ ਕੀ ਆਪਕੋ ਧੰਨਵਾਦ ਕਰਨਾ ਚਾਹਤੇ ਹੈਂ ਹੋਰ ਕੀ ਜੀ ਆਪਕੇ ਪੈਰ ਪੜਨਾ ਪਾ ਚਾਹਤੇ ਆਪੇ ਆਪਕੋ ਜੋ ਮੇਰੇ ਬਾਪ ਪਿਤਾ ਜੀ ਮਿਲ ਗਏ ਸਾਡੇ ਲਈ یہی ਖੁਸ਼ੀ ਆਪ ਖੁਸ਼ ਰਹੋ ਆਨੰਦ ਲਓ ਜ਼ਿੰਦਗੀ ਦਾ ਇਤਨੀ ਇਹੀ ਬਹੁਤ ਵੱਡੀ ਗੱਲ ਨਹੀਂ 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 ਵੀਰੇ ਨਹੀਂ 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 ਮੇਰੇ ਭਾਈ ਨਹੀਂ ਨਹੀਂ ਕੋਈ ਗੱਲੇ ਨਹੀਂ ਕੋਈ ਗੱਲੇ ਨਹੀਂ ਕੋਈ ਗੱਲੇ ਨਹੀਂ ਤੁਸੀਂ ਰੋਵੋ ਨਾ ਰੋਵੋ ਨਾ ਕੋਈ ਗੱਲ ਨਹੀਂ ਸਾਡੇ ਲਈ ਇਹੀ ਬਹੁਤ ਖੁਸ਼ੀ ਆ ਜੇ ਫੈਮਿਲੀ ਨਾਲ ਮਿਲਦੀ ਅਸੀਂ ਚਲੋ ਸੇਵਾ ਤਾਂ ਕਰਦੇ ਬਹੁਤ ਵਧੀਆ ਪਰ ਸਾਨੂੰ ਵੀ ਕਿਤੇ ਨਾ ਕਿਤੇ ਤੜਫ ਹੁੰਦੀ ਆ ਵੀ ਫੈਮਿਲੀ ਮਿਲ ਜੇ ਹੋਰ ਕੀ ਆ ਕੀ ਕਹਿਣਾ ਚਾਹਤੇ ਹੋ ਹੋਰ ਕੀ ਆ अभी गांव में बता दिया अभी मिल गया भाई फोटो भेज दिया आपने ठीक अभी हमारे यहाँ एक आपसे बेनती है इनकी बाजू पर एड्रेस लिखाओ आपका गांव तहसील जिला और दो मोबाइल नंबर इसकी बाजू पर लिखाना है आपने इसको मिस मत करना अगर ये घर से जाएंगे तो कोई ना कोई घर छोड़ देगा क्योंकि तो मेंटली प्रॉब्लम है ना अभी हमारी ये बेनती मतलब आप इसको मान लेना इसको मिस मत करना इसको मान लेना, इसको मान लेना इसको ਠੀਕ ਹੈ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਜਿਹੜੇ ਮੈਂਟਲੀ ਬੰਦੇ ਤੁਹਾਨੂੰ ਮਿਲਦੇ ਨੇ ਜੀ ਜਿਹੜੇ ਤੁਹਾਡੇ ਪਰਿਵਾਰਕ ਮੈਂਬਰ ਹੁੰਦੇ ਨੇ ਉਹਨਾਂ ਦੀ ਬਾਹਾਂ ਤੇ ਐਡਰੈਸ ਜਰੂਰ ਲਿਖਿਆ ਜਾਵੇ ਤਾਂ ਜੋ ਲਾਪਤਾ ਹੋਣ ਤਾਂ ਉਹਨਾਂ ਨੂੰ ਜਿਹੜਾ ਛੇਤੀ ਘਰੇ ਮੋੜਿਆ ਜਾ ਸਕੇ ਜੀ ਇਸ ਕੇ ਬਾਅਦ ਟ੍ਰੇਨ ਦਰائیںਗੇ ਤੋਂ ਬੈਰੀਆ ਬਲਿਆ ਜਾਏਗਾ ਆਪਣਾ ਆਪਣੇ ਬੇਟੇ ਕੇ ਸਾਥ ਆਪਣੇ ਭਾਈ ਕੇ ਸਾਥ ਜੀ ਬਹੁਤ ਬਹੁਤ ਧੰਨਵਾਦ ਜੀ ਹਸਦੇ ਵਾਦਦੇ ਰੋ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ Itu oke, t ਠੀਕ ਹੈ ਭਾਈ ਇਧਰ ਵੀ ਬਹੁਤ ਬਹੁਤ ਧੰਨਵਾਦ ਤੁਹਾਨੂੰ ਸ਼ੁ크ਰੀ ਸ਼ੁ크ਰੀ ਜਾਓ ਜੀ